ਬਾਈ ਜੀ, ਆ ਇੱਕ ਮੂੰਗੀ ਦਾ ਖੇਤ ਆ ਕਿਸਾਨ ਦਾ। ਵੀ ਦੇਖੋ ਜੀ, ਹੁਣ ਇਹਨੂੰ ਇੱਕ ਸ਼ਾਇਦ ਮੈਨੂੰ ਲੱਗਦਾ ਵੀ ਜੇ ਮੈਂ ਗਲਤ ਨਹੀਂ ਬੋਲਦਾ, ਇੱਥੇ ਇੱਕ ਸਪਰੇਅ ਆਉਂਦੀ ਹੈਗੀ ਆ ਜਿਹੜੀ ਕਿ ਗ੍ਰਾਮੋਕਸੋਨ ਵੱਜਦੀ ਆ। ਸ਼ਾਇਦ ਇਹ ਸਪਰੇਅ ਕੀਤੀ ਹੋਈ ਆ, ਹੁਣ ਇਹਨੂੰ ਵੱਢ ਕੇ ਤੇ ਫਿਰ ਇਹਨੂੰ ਸੇਲ ਕੀਤਾ ਜਾਊਗਾ। ਫਿਰ ਜਿਹੜੇ ਇਹਨੂੰ ਅੱਗੇ ਜਾ ਕੇ ਇਹਦੀ ਦਾਲ ਖਾਧੀ ਜਾਊਗੀ ਜਾਂ ਖਾਣਗੇ ਤਾਂ ਤੁਸੀਂ ਦੇਖ ਲਓ ਵੀ ਉਹਨਾਂ ਦੇ ਗੁਰਦੇ ਆਦਿ ਜਿਹੜੀਆਂ ਚੀਜ਼ਾਂ ਉਹਨਾਂ 'ਤੇ ਕੀ ਅਸਰ ਪਊਗਾ ਜੀ। ਧਿਆਨ ਦੇਣ ਵਾਲੀ ਗੱਲ ਆ ਜੀ। ਇਹ ਵੇਖੋ ਕਿੰਨਾ ਲੰਮਾ ਖੇਤ ਹੈ, ਇਹ ਸਾਰੇ ਨੂੰ ਸਪਰੇਅ ਕਰਕੇ ਸੁਕਾਇਆ ਜਾ ਚੁੱਕਿਆ, ਜਾਣੀ ਦਵਾਈ ਨਾਲ ਇਹਦੀ ਜ਼ਰੂਰਤ ਤੋਂ ਪਹਿਲਾਂ ਹੀ ਇਹਨੂੰ ਪੱਕਣ ਲਈ ਮਜਬੂਰ ਕਰ ਦਿੱਤਾ ਗਿਆ। ਪੱਤੇ ਸੜ ਚੁੱਕੇ ਆ ਅਤੇ ਜਿਹੜਾ ਦੁੱਧ ਦਾ ਦਾਣਾ ਹੋਇਆ ਉਹ ਰਿੱਝ ਕੇ ਫਿਰ ਮੂੰਗੀ ਬਣ ਜੇਗੀ। ਮੂੰਗੀ ਤੋਂ ਬਾਅਦ 'ਚ ਜਦੋਂ ਇਹ ਦਾਲ ਬਣੇਗੀ, ਦਾਲ ਖਾ ਕੇ ਵੇਖ ਲਓ ਵੀ ਉਹ ਇਨਸਾਨ ਦਾ ਹਾਲ ਕੀ ਹੋਵੇਗਾ। ਕਮੈਂਟਾਂ 'ਚ ਜ਼ਰੂਰ ਦੱਸਣਾ ਵੀ ਇਹ ਜਾਇਜ਼ ਆ ਕਿ ਨਜਾਇਜ਼ ਆ, ਜਾਂ ਅਜਿਹਾ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ, ਮੈਨੂੰ ਜ਼ਰੂਰ ਦੱਸਣਾ ਬਾਈ ਜੀ। ਧੰਨਵਾਦ।